ਬਹੁਤ ਬਹੁਤ ਮੁਬਾਰਕਬਾਦ ਜੀ, ਖਾਸ ਤੌਰ ਤੇ ਸਾਰੇ ਆਪਣੇ ਮਾਰਕੀਟ ਦੇ ਸਾਰੇ ਮੈਂਬਰ ਸਾਹਿਬਾਨ, ਤੇ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਇਹ ਹੋਇਆ। ਤੁਸੀਂ ਦੇਖਿਆ ਵੀ ਜਦੋਂ ਦੇ ਸਰਕਾਰ ਬਣੀ ਹੈ, ਕੁਛ ਨਾ ਕੁਛ ਨਵਾਂ ਹੋ ਰਿਹਾ। ਕਿਉਂ ਜੀ, ਠੀਕ ਹੈ? ਬਾਤ ਨੇ ਜੋ ਪਹਿਲਾਂ ਤੁਸੀਂ ਦੇਖੇ, ਅੱਜ ਤੋਂ ਤਿੰਨ ਸਾਲ ਪਹਿਲਾਂ ਕੀ ਸੀ, ਸੜਕਾਂ ਦੇ ਖੱਡੇ ਪਏ ਹੋਏ, ਹਨੇਰਾ ਤੇ ਸਾਫ ਸਫਾਈ ਹੈ ਨਹੀਂ ਸੀ। ਅੱਜ ਤੁਸੀਂ ਦੇਖ ਸਕਦੇ ਹੋ ਵੀ ਐਮਸੀ, ਇੱਥੋਂ ਹੀ ਲਾ ਲਓ ਅੰਦਾਜ਼ਾ ਕਿ ਐਮਸੀ ਦਾ ਜਿਹੜਾ ਦਫ਼ਤਰ ਹੈ ਤਿੰਨ ਸਾਲ ਪਹਿਲਾਂ ਕਿੱਦਾਂ ਦਾ ਸੀ, ਹੁਣ ਕਿੱਦਾਂ। ਕਿਉਂ ਜੀ, ਠੀਕ ਹੈ?
ਹਾਂਜੀ।
ਜੇ ਗਲਤ ਕਹਾਂ ਉਦੋਂ ਹੀ ਕਹਿ ਦਿਓ ਵੀ ਗਲਤ ਕਹਿ ਰਿਹਾ।
ਨਹੀਂ, ਠੀਕ ਹੈ ਜੀ।
ਔਰ ਹੋਰ ਸੜਕਾਂ ਦੇਖ ਲਓ, ਤਿੰਨ ਸਾਲ ਪਹਿਲਾਂ ਜਿਹੜੀ ਬਣੀ ਹੈ ਮੇਨ ਬੱਸ ਸਟੈਂਡ ਤੋਂ ਜਿਹੜੀ ਲੁਧਿਆਣੇ ਨੂੰ ਜਾਂਦੀ ਹੈ, ਅੱਜ ਤੱਕ ਇੱਕ ਵੀ ਰੋੜੀ ਨਹੀਂ ਨਿਕਲੀ, ਇੱਕ ਵੀ, ਕਿਉਂਕਿ
ਪ੍ਰਦੀਪ, ਉਹ ਥੋੜੀ ਪਲੇਟ ਜੀ ਫੜ, ਈਓ ਸਾਹਿਬ ਕੋਲ ਬਣੀ ਹੋਈ ਆ।
ਠੀਕ ਹੈ ਜੀ।
ਅਸੀਂ ਰੋੜੀ ਖਾਂਦੇ ਨਹੀਂ,
ਠੀਕ ਹੈ ਜੀ, ਠੀਕ ਹੈ।
ਪਹਿਲੇ ਰੋੜੀ ਉਹ ਖਾ ਜਾਂਦੇ ਹਾਂਜੀ, ਨਾ ਲੁੱਕ ਖਾਈਏ। ਦੇਖੋ, ਅੱਜ ਮੈਂ ਇਹ ਨਗਰ ਕੌਂਸਲ ਦਫ਼ਤਰ ਖੜ੍ਹਿਆ ਤੇ ਪਹਿਲਾਂ ਤਾਂ ਮੈਂ ਇਹੀ ਦੱਸਣਾ ਚਾਹੁੰਦਾ ਕਿ ਅੱਜ ਜਿਹੜਾ ਨਗਰ ਕੌਂਸਲ ਦਾ ਦਫ਼ਤਰ ਹੈ, ਉਹਦੀ ਸਾਰੀ ਹੀ ਜਿਹੜਾ ਹੈਗਾ ਨਵੀਨੀਕਰਨ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਕਦੇ ਇੱਥੇ ਮਿੱਟੀ ਹੁੰਦੀ ਸੀ ਤੇ ਅੱਜ ਪੂਰਾ ਜਿਹੜੀਆਂ ਇੰਟਰਲੌਕ ਟਾਈਲਾਂ ਲੱਗੀਆਂ ਹੋਈਆਂ ਔਰ ਸਾਰੇ ਸ਼ੈੱਡ ਪੈ ਗਏ ਨੇ। ਔਰ ਅੱਜ ਜਿਹੜਾ ਉਦਘਾਟਨ ਹੋਇਆ, ਇਹ ਬਹੁਤ ਹੀ ਵਧੀਆ ਟੋਇਲਟਸ ਜਿਹੜੇ ਹੈਗੇ ਆਪਾਂ ਇੱਥੇ ਸ਼ੌਚਾਲੇ ਬਣਾਏ, ਔਰ ਇਹ ਲੇਡੀਜ਼ ਲਈ ਅਲੱਗ ਤੇ ਪੁਰਸ਼ਾਂ ਲਈ ਅਲੱਗ ਨੇ। ਔਰ ਇਹਨਾਂ 'ਚ ਮੈਂ ਕਹਿੰਦਾ ਵੀ ਅਤੀ ਆਧੁਨਿਕ ਜਿਹੜੀਆਂ ਫੈਸਿਲਿਟੀਜ਼ ਹੈਗੀਆਂ, ਚੌਦਾਂ ਲੱਖ ਦੀ ਜਿਹੜੀ ਲਾਗਤ ਨਾਲ ਇਹ ਸਾਰੇ ਬਣੇ ਆ। ਔਰ ਜੇ ਤੁਸੀਂ ਅੰਦਰ ਜਾ ਕੇ ਤੁਸੀਂ ਦੇਖਿਆ ਕਿ ਕਿਵੇਂ ਡਰਾਇਰ ਵੀ ਲੱਗੇ ਹੋਏ ਆ ਔਰ ਜਿਹੜੇ ਟੂਟੀਆਂ ਲੱਗੀਆਂ ਉਹ ਵੀ ਆਟੋ, ਤੁਸੀਂ ਅੱਗੇ ਹੱਥ ਕਰੋਗੇ ਤੁਹਾਨੂੰ ਚਲਾਉਣ ਦੀ ਲੋੜ ਨਹੀਂ, ਆਪਣੇ ਆਪ ਹੀ ਜਿਹੜਾ ਹੈਗਾ ਸੈਂਸਰ ਲੱਗੇ ਨੇ ਤੇ ਉਹ ਪਾਣੀ ਉਦੋਂ ਹੀ ਆ ਜਾਂਦਾ। ਔਰ ਸੈਨੀਟਰੀ ਲੇਡੀਜ਼ ਲਈ ਖਾਸ ਤੌਰ ਤੇ ਸੈਨੀਟਰੀ ਨੈਪਕਿਨ ਜਿਹੜੇ ਆ, ਉਹਦੀ ਵੀ ਮਸ਼ੀਨ ਉੱਥੇ ਲੱਗੀ ਹੋਈ ਹੈ। ਸੋ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਜਿਹੜਾ ਇਹ ਕਦਮ ਹੈ ਸਾਡੇ ਸਾਰੇ ਹੀ ਨਗਰ ਕੌਂਸਲ ਆਫੀਸਰ ਸਾਹਿਬਾਨ, ਸਾਡੇ ਈਓ ਸਾਹਿਬ ਤੇ ਇਹਨਾਂ ਦੀ ਟੀਮ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਔਰ ਮੈਂ ਇਹ ਕਲੇਮ ਕਰ ਸਕਦਾ ਕਿ ਚੰਡੀਗੜ੍ਹ 'ਚ ਵੀ ਪਬਲਿਕ ਟੋਇਲਟਸ ਇੱਦਾਂ ਦੀਆਂ ਹੈ ਨਹੀਂ ਜਿੱਦਾਂ ਦੀਆਂ ਇੱਥੇ ਜਿਹੜੀਆਂ ਫੈਸਿਲਿਟੀਜ਼ ਨੇ, ਜਿਵੇਂ ਡਰਾਇਰ ਲੱਗੇ ਹੋਏ ਨੇ, ਸੈਨੀਟਰੀ ਨੈਪਕਿਨ ਨੇ ਔਰ ਸੈਂਸਰ ਵਾਲੇ ਜਿਹੜੇ ਟੂਟੀਆਂ ਲੱਗੀਆਂ। ਸੋ ਬਹੁਤ ਵਧੀਆ ਇੱਕ ਇਹ ਸਾਡੇ ਮੋਰਿੰਡਾ ਵਾਸੀਆਂ ਲਈ, ਸਾਰਿਆਂ ਲਈ, ਇਕੱਲਾ ਇਹ ਨਗਰ ਕੌਂਸਲ ਨਹੀਂ, ਸਾਰੀ ਸਾਡੀ ਮਾਰਕੀਟ ਜਿਹੜੀ ਹੈ ਉਹਨਾਂ ਦੇ ਲਈ ਵੀ, ਔਰ ਮੇਨਲੀ ਹੈ ਹੀ ਮਾਰਕੀਟ, ਕਿਉਂਕਿ ਬਹੁਤ ਜਿਹੜਾ ਮੇਨ ਬਾਜ਼ਾਰ ਹੈ ਸਾਡਾ ਇਹ,
ਮਾਰਕੀਟ ਮਾਰਕੀਟ ਲਈ ਬਣਾਇਆ।
ਮੋਰਿੰਡੇ ਦਾ, ਤੇ ਉਹਨਾਂ ਉਹਨਾਂ ਲਈ ਖਾਸ ਤੌਰ ਤੇ ਵੈਸੇ ਅਸੀਂ ਸਾਰੇ ਅੱਜ ਦੁਕਾਨਦਾਰ ਭਰਾ ਆਪਣੇ ਬੁਲਾਏ ਵੀ ਹੈਗੇ ਆ, ਇਹਨਾਂ ਦੇ ਥਰੂ ਵੈਸੇ ਹੀ ਇਨਫੋਰਮੇਸ਼ਨ ਜਿਹੜੀ ਚਲੀ ਜਾਣੀ ਹੈ ਕਿ ਆਹ ਇੱਕ ਵਧੀਆ ਕੰਮ ਹੋਇਆ। ਸੋ ਮੈਂ ਸਮਝਦਾ ਕਿ ਜਿਹੜੀ ਹੁਣ ਸਰਕਾਰ ਹੈ, ਤਿੰਨ ਸਾਲਾਂ ਦੇ ਅੰਦਰ ਐਸੇ ਕੰਮ ਹੋਏ ਜਿਹੜੇ ਅੱਜ ਤੱਕ ਕਦੇ ਹੋਏ ਨਹੀਂ। ਅੱਜ ਤੱਕ ਤਾਂ ਵੀ ਰੇਤਾ ਕਿਵੇਂ ਮਾਫੀਆ ਰੇਤੇ ਦਾ ਕਿਵੇਂ ਚਲਾਉਣਾ, ਨਸ਼ਿਆਂ ਦਾ ਮਾਫੀਆ ਕਿਵੇਂ ਚਲਾਉਣਾ, ਆਪਣੇ ਜਿਹੜੇ ਕਿਵੇਂ ਮਹਿਲ ਉਸਾਰਨੇ ਆ, ਇਹ ਇਹੀ ਠੱਗੀ ਲੋਕਾਂ ਨਾਲ ਕਿਵੇਂ ਮਾਰਨੀ ਪੰਜਾਬੀਆਂ ਨਾਲ, ਇਹੀ ਕੰਮ ਹੁੰਦੇ ਰਹੇ। ਇਹ ਤਿੰਨ ਸਾਲਾਂ ਦੇ ਅੰਦਰ ਇੱਕ ਇਮਾਨਦਾਰ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ 'ਚ ਚੱਲ ਰਹੀ ਹੈ, ਤਾਂ ਹੀ ਜਿਹੜੀ ਹੈ ਲੋਕ ਪੱਖੀ ਜਿਹੜੇ ਕੰਮ ਹੋ ਰਹੇ।
ਸਰ, ਇੱਕ ਮੋਰਿੰਡੇ ਸ਼ਹਿਰ ਦੇ ਵਿੱਚ ਨਜਾਇਜ਼ ਕਬਜ਼ੇ ਬਹੁਤ ਹੋ ਰਹੇ ਆ, ਲੋਕ ਬਹੁਤ ਪਰੇਸ਼ਾਨ ਹੈ ਇਹਦੇ ਤੇ।
ਸਰ, ਹੋਰ ਵੀ ਕੋਈ ਪ੍ਰਪੋਜ਼ਲ ਹੈਗੀ? ਜੇ ਕੋਈ ਐਦਾਂ,
ਬਸੀ ਰੋਡ ਤੇ ਜਿਹੜੇ ਕਬਾੜੀਆਂ ਵਗੈਰਾ ਦੇ ਬਹੁਤ ਨਜਾਇਜ਼ ਕਬਜ਼ੇ ਕੀਤੇ ਹੋਏ ਆ।
ਦੇਖੋ, ਮੇਰੇ ਕੋਲ ਅੱਜ ਤੱਕ ਕੋਈ ਕੇਸ ਨਹੀਂ ਆਇਆ। ਅਗਰ ਕੋਈ ਐਦਾਂ ਦਾ ਹੈ, ਮੈਂ ਤੁਹਾਡੇ ਮਾਧਿਅਮ ਨਾਲੋਂ ਰਾਹੀਂ ਕਹਿ ਰਿਹਾ ਕਿ ਅਗਰ ਕਿਸੇ ਨਾਲ ਨਜਾਇਜ਼ ਹੋ ਰਹੀ ਹੈ, ਮੈਂ ਰੋਜ਼ ਦਫ਼ਤਰ ਬਹਿੰਦਾ, ਮੈਨੂੰ ਆ ਕੇ ਦੱਸਣ। ਮੇਰੇ ਮੇਰੇ ਕੋਲ ਅੱਜ ਤੱਕ ਇੱਕ ਵੀ ਕੇਸ ਨਹੀਂ ਆਇਆ ਕੋਈ ਇੱਦਾਂ ਦਾ।
ਨਹੀਂ, ਉੱਥੇ ਕਬਾੜੀਆ ਵਗੈਰਾ ਜੀ, ਉਹ ਗੱਡੀ ਗੁੱਡੀਆਂ ਲੋਡ ਕਰਦੇ ਨੇ।
ਇਹਦੇ ਤੁਹਾਡੇ ਕੋਲ ਜੇ ਆਇਆ, ਮੇਰੇ ਕੋਲ ਭੇਜ ਦਿਓ, ਮੈਂ ਬੈਠਾ।
ਠੀਕ ਹੈ ਸਰ,
ਜੇ ਕੋਈ ਨਜਾਇਜ਼ ਕਰੇਗਾ, ਉਹਦੇ ਤੇ ਸਖਤ ਐਕਸ਼ਨ ਹੋ।
ਇਹਦਾ ਬਹੁਤ ਵਧੀਆ ਉਪਰਾਲਾ ਕਰਿਆ ਜੀ ਐਮ ਐਲ ਏ ਸਾਹਿਬ ਨੇ, ਸਾਡੇ ਸ਼ਹਿਰ ਦੇ ਪ੍ਰਧਾਨ ਜੀ ਨੇ, ਸਾਡੇ ਨਗਰ ਕੌਂਸਲ ਦੇ ਸਾਰੇ ਮੈਂਬਰਾਂ ਨੇ ਬਹੁਤ ਵਧੀਆ ਉਪਰਾਲਾ ਕਰਿਆ ਜੀ। ਇਹ ਇਹ ਤਾਂ ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਵੀ ਸ਼ਹਿਰ ਦੇ ਵਿੱਚ ਕੋਈ ਲੇਡੀਜ਼ ਵਾਸਤੇ ਬਾਥਰੂਮ ਨਹੀਂ ਸੀ ਬਣਿਆ ਹੋਇਆ ਜੀ। ਉਹ ਸਭ ਤੋਂ ਵੱਡਾ ਉਪਰਾਲਾ ਇਹ ਹੋਇਆ ਵੀ ਲੇਡੀਜ਼ ਵਾਸਤੇ ਬਾਥਰੂਮ ਬਣ ਗਏ, ਜੈਂਟਸ ਵਾਸਤੇ ਬਾਥਰੂਮ ਬਣੇ ਹੋਏ ਸੀ, ਦੁਬਾਰਾ ਵਧੀਆ ਨਵੇਂ ਬਣ ਗਏ। ਬਹੁਤ ਵਧੀਆ ਉਪਰਾਲਾ ਹੋਇਆ ਜੀ ਇਹ। ਇਹ ਇੱਕ ਇੱਕ ਹੋਰ ਹੋਰ ਇਹਦੇ ਵਿੱਚੋਂ ਉਹ ਇੱਕ ਹੈ ਗੱਲ ਵੀ ਜਿਵੇਂ ਉਹਨਾਂ ਨੇ ਵਧੀਆ ਬਣਾਤੇ, ਇਸ ਤਰ੍ਹਾਂ ਇਹ ਵਧੀਆ ਹੀ ਬਣੇ ਰਹਿਣ, ਇਹਦੀ ਸਫਾਈ ਐਨ ਪ੍ਰੋਪਰ ਹੁੰਦੀ ਰਹੇ, ਇਹਦੇ ਵਿੱਚ ਕੋਈ ਸਮਾਨ ਕੋਈ ਘਟੇ ਨਾ, ਕੋਈ ਸਮਾਨ ਦੀ ਚੋਰੀ ਨਾ ਹੋਵੇ, ਕੋਈ ਤੋੜ ਭੰਨ ਨਾ ਹੋਵੇ। ਇਹ ਸਾਡੇ ਦੁਕਾਨਦਾਰਾਂ ਵੱਲੋਂ ਸਭ ਨੂੰ ਇਹੀ ਬੇਨਤੀ ਹੈ, ਜਿਹੜਾ ਬੰਦਾ ਬਾਥਰੂਮ ਕਰਨ ਆਉਂਦਾ, ਬਾਥਰੂਮ ਕਰਕੇ ਆਪਣਾ ਕੋਈ ਕਿਸੇ ਚੀਜ਼ ਨੂੰ ਨਾ ਹੱਥ ਲਾਉਣਾ, ਨਾ ਕੋਈ ਛੇੜਖਾਨੀ ਕਰਨੀ, ਨਾ ਕੋਈ ਸਮਾਨ ਨੂੰ ਤੋੜ ਭੰਨ ਕਰਨੀ। ਇਸ ਤਰ੍ਹਾਂ ਵਧੀਆ ਬਣਿਆ ਰਹੇ ਤਾਂ ਹੀ ਇਹਦਾ ਧੰਨਵਾਦ ਹੈ ਸਭ ਦਾ, ਵੀ ਕੋਈ ਨੁਕਸਾਨ ਨਾ ਕਰਿਆ ਜਾਵੇ ਕੋਈ। ਸਾਫ ਸਾਫ ਸਫਾਈ ਹਰ ਰੋਜ਼ ਹੋਇਆ ਕਰੇ ਜੀ। ਹਰ ਰੋਜ਼ ਜਿਹੜੇ ਮੁਲਾਜ਼ਮ ਆ ਪੱਕੇ ਬੈਠਣ, ਆਪਣਾ ਜਿੰਨੀ ਸਫਾਈ ਹੁੰਦੀ ਆ ਵੱਧ ਤੋਂ ਵੱਧ ਕਰਨ, ਜੋ ਆਪਣੀ ਤਨਖਾਹ ਬਣਦੀ ਆ ਆਪਣੀ ਗੌਰਮੈਂਟ ਤੋਂ ਲੈਣ ਜੀ ਉਹ।
ਧੰਨਵਾਦ।